ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਅੱਠ ਦਿਨਾਂ ਦੀ ਕਰਾਂਗੇ। ਵੀਡੀਓ ਬਣਾਉਣ ਦੇ ਵਿੱਚ ਅਸੀਂ ਕਾਫੀ ਲੇਟ ਹੋ ਚੁੱਕੇ ਹਾਂ ਅਤੇ ਲਗਭਗ ਰਾਤ ਦੇ ਨੌ ਵੱਜਣ ਜਾ ਰਹੇ ਆ, ਅਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ ਜੀ ਅਗਲੇ ਸੱਤ ਅੱਠ ਦਿਨਾਂ ਦੇ ਮੌਸਮ ਦੀ। ਮੌਸਮ ਖੁਸ਼ਕ ਹੈ, ਠੰਡੀਆਂ ਹਵਾਵਾਂ ਜਿਹੜੀਆਂ ਨੇ, ਸੀਤ ਹਵਾਵਾਂ ਚੱਲ ਰਹੀਆਂ ਨੇ ਪੱਛੋਂ, ਜਿਹੜੀਆਂ ਉੱਤਰ ਪੱਛੋਂ ਦੀਆਂ ਖੁਸ਼ਕ ਹਵਾਵਾਂ ਜਿਹੜਾ ਮੈਦਾਨੀ ਖੇਤਰਾਂ ਨੂੰ ਠਾਰ ਰਹੀਆਂ ਨੇ। ਸੈਟਲਾਈਟ ਤਸਵੀਰਾਂ ਦੇਖਦੇ ਹਾਂ ਅਤੇ ਮੌਸਮ ਇਸ ਵੇਲੇ ਸਾਫ਼ ਹੀ ਬਣਿਆ ਹੋਇਆ ਬਹੁਤੇ ਭਾਗਾਂ ਦੇ ਵਿੱਚ, ਪਰ ਇੱਥੇ ਪਰ ਸ਼ਬਦ ਆ ਜਾਂਦਾ ਕਿਉਂਕਿ air quality air quality index ਦਾ ਬਹੁਤ ਬੁਰਾ ਹਾਲ ਹੈ। ਪੋਲਿਊਸ਼ਨ ਦਾ ਲੈਵਲ ਫਿਰ ਤੋਂ ਚੜ੍ਹਿਆ ਹੋਇਆ, ਜਿੱਥੇ ਬੀਤੇ ਦਿਨ ਜਿਹੜੀ ਆ ਪ੍ਰਦੂਸ਼ਣ ਤੋਂ ਕੁਛ ਰਾਹਤ ਮਿਲੀ ਸੀ, ਔਰ ਇੱਕ ਵਾਰ ਫਿਰ ਤੋਂ ਹੁਣ ਆਥਣ ਹੁੰਦੇ ਹੁੰਦੇ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਤਿੰਨ ਸੌ ਤੋਂ ਪਾਰ ਕਾਫੀ ਜ਼ਿਲ੍ਹਿਆਂ ਦੇ ਵਿੱਚ ਚਲਾ ਗਿਆ। ਕਿਤੇ ਕਿਤੇ ਕੁਛ ਥਾਵਾਂ 'ਤੇ ਪੰਜ ਸੌ, ਸਾਢੇ ਪੰਜ ਸੌ ਤੱਕ ਏਅਰ ਕੁਆਲਿਟੀ ਦੀ ਜਿਹੜੀ ਹੈ ਗੁਣਵੱਤਾ ਪਹੁੰਚ ਗਈ ਹੈ। ਸੋ ਕੁੱਲ ਮਿਲਾ ਕੇ ਜੀ ਪੋਲਿਊਸ਼ਨ ਹਾਲੇ ਇੱਥੇ ਕਾਇਮ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਕਾਇਮ ਹੀ ਰਹੇਗਾ। ਅਤੇ ਆਉਂਦੇ ਚਾਰ ਪੰਜ ਦਿਨ ਫਿਲਹਾਲ ਕੋਈ ਸਿਸਟਮ ਨਹੀਂ। ਸਿਸਟਮ ਜਿਹੜਾ ਆਉਂਦਾ ਜਾਪ ਰਿਹਾ ਉਹ ਚੌਦਾਂ ਪੰਦਰਾਂ ਦੇ ਲਾਗੇ ਆਉਂਦਾ ਜਾਪ ਰਿਹਾ। ਕਮਜ਼ੋਰ ਸਿਸਟਮ ਹੈ, ਉਹ ਡੈੱਡ ਵੀ ਹੋ ਸਕਦਾ, ਉਹਦੇ ਵਿੱਚ ਉਹਨੂੰ ਬਲ ਵੀ ਮਿਲ ਸਕਦਾ। ਆਉਂਦੇ ਦਿਨਾਂ ਦੇ ਵਿੱਚ ਉਹਦੀ ਵੀ ਕਹਾਣੀ ਸਪਸ਼ਟ ਹੋਵੇਗੀ। ਫਿਲਹਾਲ ਪੰਦਰਾਂ ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਘੱਟ ਨੇ, ਪਰ ਪੰਦਰਾਂ ਨੂੰ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਦੇ ਲਾਗੇ ਛਾਗੇ ਜਿਹੜਾ ਇੱਕ ਸਿਸਟਮ ਜਿਹੜਾ ਆਉਣਾ ਹੈ, ਉਹਦੀ ਕਿੰਨੀ ਕੁ ਜਿਹੜੀ ਹੈ ਕਪੈਸਿਟੀ ਹੁੰਦੀ ਹੈ ਅਤੇ ਉਹ ਕਿੰਨਾ ਕੁ ਮੀਂਹ ਵਰਾਉਂਦਾ, ਇਹ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਧੰਨਵਾਦ। ਸੋ ਇੱਕ ਨੇ ਜਾਂਦੇ ਜਾਂਦੇ ਜੀ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ, ਤੇਰਾਂ ਚੌਦਾਂ ਨਵੰਬਰ ਤੱਕ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਘੱਟ ਨੇ ਅਤੇ ਮੌਸਮ ਡਰਾਈ ਅਤੇ ਖੁਸ਼ਕ ਰਹਿਣ ਦੇ ਆਸਾਰ ਨੇ, ਅਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਫਿਲਹਾਲ ਘੱਟ ਨੇ। ਅਤੇ ਜਿਹੜਾ ਸਿਸਟਮ ਆ ਰਿਹਾ ਉਹ ਹਲਕੇ ਲੈਵਲ ਦੀ western disturbance ਹੈ, ਪੱਛਮੀ ਸਿਸਟਮ ਹੈ। ਕਿੰਨੇ ਕੁ ਮੀਂਹ ਲਵਾਵੇਗਾ, ਇਹ ਤੁਹਾਨੂੰ ਮੌਕੇ 'ਤੇ ਜਿਹੜੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।